ਫਰੀਦਕੋਟ ਜਾਣ ਵਾਲੀ ਸੜਕ ਤੇ ਕਰੋੜਾਂ ਦੀ ਲਾਗਤ ਦੇ ਨਾਲ ਰੇਲਵੇ ਪੁਲ ਦੀ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਲੋਕ ਵੀ ਇਸ ਪੁਲ ਦੇ ਬਣਾਏ ਜਾਣ ਤੇ ਖੁਸ਼ ਹਨ। ਸੋ ਲੋਕਾਂ ਨੇ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਹੈ। ਤਰਨਤਾਰਨ ਦੇ ਵਿੱਚ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਬਣ ਰਿਹਾ ਹੈ। ਪੁਲ ਦੇ ਨਿਰਮਾਣ ਕਰਕੇ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਸਹੂਲਤ ਅਤੇ ਫਾਇਦਾ ਪਹੁੰਚੇਗਾ।
ਦੇਖ ਰਹੇ India news Punjab, ਮੈਂ ਵਿਜੇ ਕੁਮਾਰ। ਤਰਨਤਾਰਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਲ ਦਾ ਉਦਘਾਟਨ ਕੀਤਾ ਗਿਆ ਸੀ ਕਿ ਇਹ ਪੁਲ ਜਿਹੜਾ ਵਾ ਬਹੁਤ ਹੀ ਜ਼ਿਆਦਾ ਜ਼ਰੂਰਤ ਸੀ ਲੋਕਾਂ ਦੀ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਵਾ ਜਿਹੜੀ ਉਹ ਬਹੁਤ ਜ਼ਿਆਦਾ ਸੀ। ਸੋ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਅੰਮ੍ਰਿਤਸਰ ਤੋਂ ਆ ਰਹੇ ਜੋ, ਅੰਮ੍ਰਿਤਸਰ ਤੋਂ ਤੁਸੀਂ ਹਰੀਕੇ ਜਾਓਗੇ ਤਾਂ ਤੁਹਾਨੂੰ ਇਸ ਰਸਤੇ ਤੋਂ ਹੁਣ ਤੁਹਾਨੂੰ ਬੰਦ ਮਿਲੇਗਾ ਰਸਤਾ। ਵਿੱਚੋਂ ਸੜਕਾਂ ਕਾਫੀ ਨਿਕਲਦੀਆਂ ਨੇ, ਕੱਕਾ ਕੰਡਿਆਲਾ ਦੀ ਸਾਈਡ ਹੈ, ਤੁਸੀਂ ਉਸ ਸਾਈਡ ਤੋਂ ਜਿਹੜਾ ਕਿ ਜਾ ਸਕਦੇ ਜੋ। ਅਗਰ ਇਸ ਰਸਤੇ ਦੀ ਗੱਲ ਕਰਦੇ ਜੋ ਤਾਂ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਆ ਤੁਸੀਂ ਦੇਖ ਸਕਦੇ ਜੋ ਕਿ ਇਹ ਰਸਤਾ ਹੁਣ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਇਸ ਰਸਤੇ ਤੇ ਤੁਹਾਨੂੰ ਕੋਈ ਵੀ ਵੱਡਾ ਵਹੀਕਲ ਜਿਹੜਾ ਵਾ, ਬੱਸ ਹੋਵੇ, ਟਰੱਕ ਹੋਵੇ, ਕਾਰ ਹੋਵੇ, ਤਾਂ ਬਿਲਕੁਲ ਜਿਹੜੀਆਂ ਵਾ ਬੰਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਪੁਲ ਦੀ ਉਸਾਰੀ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਇਹਦੇ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਜਿਸ ਤਰ੍ਹਾਂ ਸਰਕਾਰ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਇਸ ਚੀਜ਼ ਦੀ ਲੋਕਾਂ ਦੀ ਬੜੀ ਵੱਡੀ ਡਿਮਾਂਡ ਸੀ, ਪਰ ਉਸ ਦੇ ਨਾਲ ਨਾਲ ਕੀ ਹੈ ਕਿ ਅਗਰ ਰਸਤਾ ਬੰਦ ਕੀਤਾ ਤਾਂ ਉਸ ਤੋਂ ਪਹਿਲਾਂ ਇਹ ਦੇਖ ਸਕਦੇ ਹੋ ਕਿ ਹੁਣ ਵੱਡੇ ਵੱਡੇ ਦਰਖਤ ਜਿਹੜੇ ਨੇ, ਇਹਨਾਂ ਦਰਖਤਾਂ ਨੂੰ ਕੱਟ ਦਿੱਤਾ ਜਾਵੇਗਾ। ਇਹ ਦਰਖਤ ਕੱਟੇ ਜਾਣਗੇ ਤਾਂ ਫਿਰ ਰਸਤਾ ਜਿਹੜਾ ਮਿਲੇਗਾ, ਪਰ ਇਹ ਦਰਖਤ ਜਿਹੜਾ ਕੱਟਣੇ ਨੇ ਤਾਂ ਹੁਣ ਲਾਉਣੇ ਵੀ ਕਹਿੰਦੇ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਇੱਕ ਦਰਖਤ ਤੇ 100 ਸੁੱਖ ਵਾ। ਜੇ ਇਹ ਵੀ ਸੁੱਖ ਪ੍ਰਾਪਤ ਕਰਨਾ ਹੈ ਤਾਂ ਕਹਿੰਦੇ ਨੇ ਕਿ ਦਰਖਤ ਵੀ ਨਾਲ ਲਗਾ ਦਿਓ, ਨਹੀਂ ਤਾਂ ਫਿਰ ਜਿਸ ਤਰ੍ਹਾਂ ਕਿ ਗਰਮੀ ਦਾ ਸੀਜ਼ਨ ਅਗਾੜੀ ਆ ਰਿਹਾ ਹੈ ਤਾਂ ਦਰਖਤਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਵਾ। ਤੁਹਾਡਾ ਨਾਮ ਜੀ?
ਮੇਰਾ ਨਾਮ ਸਤਬੀਰ ਸਿੰਘ ਹੈ ਜੀ, ਉਰਫ ਬਾਬਾ ਲਾਡਾ ਸਿੰਘ।
ਬਾਬਾ ਲਾਡਾ ਸਿੰਘ ਜੀ, ਜੋ ਪੰਜਾਬ ਸਰਕਾਰ ਵੱਲੋਂ ਇੱਕ ਪੁਲ ਦਾ ਉਦਘਾਟਨ ਕੀਤਾ ਗਿਆ, ਕਿੰਨੇ ਸਮਾਂ ਬਾਅਦ ਇੱਥੇ ਪੁਲ ਬਣਨ ਲੱਗਾ?
ਹਾਂਜੀ।
ਔਰ ਕੀ ਕਹਿਣਾ ਚਾਹੁੰਦੇ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਆ ਵੀ ਬਹੁਤ ਵਧੀਆ ਗੱਲ ਹੈ ਜਿਹੜਾ ਪੁਲ ਆ, ਕਿਉਂਕਿ ਅੱਜ ਦੀ ਜ਼ਰੂਰਤ ਬਣ ਗਿਆ। ਜਿੰਨੀ ਟ੍ਰੈਫਿਕ ਬਣੀ ਹੈ ਨਾ, ਇਹਦੇ ਹਿਸਾਬ ਦੇ ਨਾਲ ਪੁਲ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇੱਥੇ ਬਣ ਰਿਹਾ ਜਿੱਦਾਂ ਅਸੀਂ ਤੇ ਇਹ ਵੀ ਰਿਕੁਐਸਟ ਕਰਦੇ ਆ ਵੀ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਰੋਡ ਆ, ਬੋੜੀ ਚੌਂਕ ਤੋਂ ਜੰਡਿਆਲਾ ਰੋਡ, ਇਹਦੇ ਵਾਲਾ ਪੁਲ ਜਿਹੜਾ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ, ਉਹ ਵੀ ਬਹੁਤ ਜ਼ਰੂਰੀ ਹੈ।
ਕਿੰਨੀ ਕੁ ਸਮੱਸਿਆ ਉੱਥੇ ਆਉਂਦੀ ਹੈ?
ਉੱਥੇ ਡੇਲੀ ਦੀ ਮਤਲਬ ਜਿਹੜੀ ਆ 7-8 ਵਾਰੀ ਜਿਹੜਾ ਉਹ ਫਾਟਕ ਬੰਦ ਹੁੰਦਾ ਵਾ, 10 ਵਾਰੀ। ਤੇ ਕਈ ਵਾਰੀ ਤੇ ਉਹ ਆਪਣੀ ਟਰਾਈ ਕਰਨ ਦੇ ਵਾਸਤੇ ਹੀ ਜਿੱਦਾਂ ਇੰਜਣ ਵੀ ਇੱਧਰ ਉੱਧਰ ਜਾਣਾ ਹੋਵੇ ਤਾਂ ਵੀ ਉਹ ਸੰਗਤ ਨੂੰ ਜਿਹੜਾ ਵਾ 20-20 ਮਿੰਟ ਖਰਾਬ ਹੁੰਦੇ ਦੋਨਾਂ ਪਾਸਿਆਂ ਤੋਂ। ਇੰਨੀ ਮਹਿੰਗਾਈ ਆ, ਤੇਲ ਮਹਿੰਗੇ ਆ, ਸਾਰਾ ਕੋਈ ਟਾਈਮ ਕਿਸੇ ਕੋਲ ਨਹੀਂ ਹੈਗਾ ਖਲੋਣ ਵਾਸਤੇ, ਪਰ ਜਦੋਂ ਫਾਟਕ ਬੰਦ ਆ ਉੱਥੇ ਸਾਰਿਆਂ ਨੂੰ ਡਿਸਪਲਿਨ ਰੱਖਣਾ ਪੈਂਦਾ। ਪੁਲਿਸ ਵਾਲੇ ਵੀਰ ਆ, ਬਹੁਤ ਵਧੀਆ ਡਿਊਟੀ ਕਰਨ ਡਏ ਹੁੰਦੇ, ਲੰਘਾਉਂਦੇ ਆ, ਪਰ ਉੱਥੇ ਜੇ ਦੁਨੀਆ ਖਰਾਬ ਹੋਣ ਡਈ, ਉਹਨੂੰ ਵੇਖਣਾ ਵੀ ਆਪਣਾ ਫਰਜ਼ ਬਣਦਾ ਵਾ। ਕਿਰਪਾ ਕਰਕੇ ਉਹ ਪੁਲ ਜਿਹੜਾ ਉਹ ਵੀ ਬਹੁਤ ਜ਼ਰੂਰੀ ਬਣਾਇਆ ਜਾਵੇ।
ਤੇ ਇਹ ਜਿਹੜਾ ਬਣ ਰਿਹਾ ਇਹਦੇ ਵਾਸਤੇ ਕੀ?
ਇਹ ਤਾਂ ਬਹੁਤ ਵਧੀਆ ਗੱਲ ਹੈ ਨਾ, ਜਿਹੜਾ ਹਰੀਕੇ ਨੂੰ ਕਿੰਨੀ ਟ੍ਰੈਫਿਕ ਹੈ ਜਿਹੜੀ ਸਾਰੀ ਜਿਹੜੀ ਆ ਰਾਜਸਥਾਨ ਨੂੰ ਇਹੀ ਵਾਇਆ। ਹਾਂਜੀ, ਗੋਇੰਦਵਾਲ ਸਾਹਿਬ ਨੂੰ ਜਾਣਾ ਕਿਸੇ ਨੇ, ਕਪੂਰਥਲੇ ਨੂੰ ਜਾਣਾ ਵਾ ਕਿਸੇ ਨੇ, ਹਰੀਕੇ ਨੂੰ ਜਾਣਾ ਵਾ, ਸਾਰਾ ਇਹੀ ਬਸ ਰਸਤਾ ਵਾ। ਤੇ ਜਿਹੜਾ ਜੰਡਿਆਲਾ ਰੋਡ ਆ ਉਹ ਵੀ ਬਹੁਤ ਜ਼ਰੂਰੀ ਆ, ਤੇ ਇਹ ਪੁਲ ਵੀ ਬਹੁਤ ਵਧੀਆ ਕੀਤਾ ਜੀ ਜਿਹੜਾ ਬਣ ਰਿਹਾ ਜੀ।
ਤੇ ਵਧੀਆ ਹੋ ਗਿਆ।
ਸਰ, ਤੁਹਾਡਾ ਨਾਮ?
ਜਸਬੀਰ ਸਿੰਘ।
ਤੇ ਜਗਮੀਤ ਸਿੰਘ ਜੀ, ਜਿਹੜਾ ਇੱਧਰ ਅੰਮ੍ਰਿਤਸਰ ਤੋਂ ਜਦੋਂ ਲੋਕੀ ਆਉਂਦੇ ਨੇ ਤਾਂ ਇੱਧਰ ਹਰੀਕੇ ਸਾਈਡ ਜਾਣਾ ਤੇ ਇੱਧਰ ਕੀ ਗੱਲਬਾਤ ਹੋ ਰਹੀ ਹੈ?
ਹਾਂਜੀ। ਇੱਧਰ ਪੁਲ ਬਣਦਾ ਆਪਣੇ ਰੇਲਵੇ ਵਾਲਾ।
ਅੱਛਾ ਜੀ।
ਹਾਂਜੀ, ਸੜਕਾਂ ਜਿਹੜੇ ਪੁਲ ਬਣਦਾ ਨਾ।
ਤੇ ਰਸਤਾ ਹੁਣ?
ਕੱਲ ਤਾਂ ਹੁਣ ਪਿੰਡਾਂ ਥਾਣੀ ਜਾਂਦੇ, ਕੰਡਿਆਲੇ ਥਾਣੀ ਦਾ ਰਾਹ।
ਤੇ ਇਹ ਲੋਕਾਂ ਨੂੰ ਨਹੀਂ ਪਤਾ ਹੁੰਦਾ ਤੇ ਕਿਸ ਤਰ੍ਹਾਂ ਦੱਸਣਾ?
ਹਾਂ ਹਾਂ, ਨਹੀਂ ਦੱਸਣ ਲੋਕਾਂ ਨੂੰ, ਦੱਸ ਕੇ ਦੱਸਣ।
ਤੁਸੀਂ ਦੱਸਦੇ ਪਏ ਤੇ ਫਿਰ ਉਹ ਕਿੱਧਰ ਦੀ ਜਾਣਗੇ?
ਹਾਂਜੀ ਹਾਂਜੀ ਹਾਂ। ਉਹ ਪਿੰਡਾਂ ਰਾਹੀਂ ਜਾਣਗੇ।
ਇੱਧਰ ਰਸਤਾ ਸਾਰਾ ਟੋਟਲ ਬੰਦ ਹੋ ਗਿਆ ਜੀ?
ਹਾਂਜੀ ਹਾਂਜੀ। ਸ਼ਹਿਰ ਦੇ ਵਿੱਚ ਨਿੱਕੇ ਗੱਡੀਆਂ ਸ਼ਹਿਰ ਜਾਂਦੀਆਂ ਤੇ ਵੱਡੀਆਂ ਗੱਡੀਆਂ ਉਹ ਬਾਹਰ ਬਾਹਰ ਪਿੰਡਾਂ ਥਾਣੀ।
ਅੱਛਾ ਜੀ। ਬਾਹਰ ਸਾਰੀ।
ਹਾਂਜੀ ਹਾਂਜੀ।
ਇਹ ਪੁਲ ਮਤਲਬ ਹੁਣ ਸਮਾਂ ਲੱਗੇਗਾ?
ਹਾਂ, ਟਾਈਮ ਲੱਗੂਗਾ ਜੀ। ਹਾਂ, ਦੇਖੋ ਕਿੰਨਾ ਟਾਈਮ ਲੱਗਦਾ।
ਹੁਣ ਇਹ ਦਰਖਤ ਵੀ ਜਿਹੜੇ ਆ ਕੱਟ ਦਿੱਤੇ ਜਾਣਗੇ। ਇੱਥੋਂ ਲੈ ਕੇ ਇੱਥੋਂ ਕਾਫੀ ਦੂਰ ਤੱਕ ਜਿਹੜਾ ਪੁਲ ਦੀ ਉਸਾਰੀ ਦਾ ਕੰਮ ਹੈ, ਤਾਂ ਦਰਖਤ ਵੀ ਉੱਥੋਂ ਲਾਈਨ 'ਚ ਸਾਰੇ ਦੇ ਸਾਰੇ ਕੱਟ ਦਿੱਤੇ ਜਾਣਗੇ। ਔਰ ਲੋਕੀ ਜਿਹੜੇ ਆ ਰਹੇ ਨੇ, ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਜੇ ਅਗਰ ਅੰਮ੍ਰਿਤਸਰੋਂ ਆ ਰਹੇ ਜੋ ਤਾਂ ਇਸ ਰਸਤੇ 'ਚ ਤੁਹਾਨੂੰ ਹੁਣ ਮੁਸ਼ਕਲ ਬਹੁਤ ਆਏਗੀ, ਕਿਉਂਕਿ ਕਾਫੀ ਸਮਾਂ ਵੀ ਜਿਹੜਾ ਪੁਲ ਦਾ ਬਣਨ ਤੇ ਲੱਗਣਾ ਹੈ। ਔਰ ਤੁਸੀਂ ਤਸਵੀਰਾਂ ਵੇਖ ਸਕਦੇ ਜੋ ਕਿ ਇਹ ਦੇਖ ਲਓ ਕਿ ਹੁਣ ਲੋਕ ਜਿਹੜੇ ਵੱਡੀਆਂ ਗੱਡੀਆਂ ਵਹੀਕਲ ਲੈ ਕੇ ਆ ਰਹੇ ਨੇ, ਇਹਨਾਂ ਨੂੰ ਨਹੀਂ ਪਤਾ ਸੀ, ਹੁਣ ਇੱਥੋਂ ਵਾਪਸੀ ਜਾਣਗੇ ਹੋਰ ਜਗ੍ਹਾ ਤੋਂ। ਜਿਹੜੀ ਛੋਟੀ ਗੱਡੀ ਦੀ ਐਂਟਰੀ ਉਹ ਸ਼ਹਿਰ 'ਚ ਹੋ ਸਕਦੀ ਹੈ, ਪਰ ਵੱਡੀ ਗੱਡੀਆਂ ਬਿਲਕੁਲ ਦੀ ਐਂਟਰੀ ਜਿਹੜੀ ਸਾਰੀ ਉਹ ਬੰਦ ਹੋ ਚੁੱਕੀ ਹੋਈ ਹੈ। ਤਾਂ ਲੋਕ ਇਹ ਜਾਣ ਲੈਣ ਕਿ ਇਹ ਰਸਤੇ 'ਚ ਹੁਣ ਤੁਹਾਨੂੰ ਜਿਹੜਾ ਵਾ ਵੱਡੇ ਵਹੀਕਲ ਨਹੀਂ ਜਾਣਗੇ। ਸੋ ਧੰਨਵਾਦ ਵੀ ਕਰ ਰਹੇ ਨੇ ਸਰਕਾਰ ਦਾ ਕਿ ਬਹੁਤ ਵੱਡਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪੁਲ ਹੋਣਾ ਬਹੁਤ ਜ਼ਰੂਰੀ ਸੀ। ਤੇ ਇਸ ਦੇ ਨਾਲ ਮੰਗ ਕੀਤੀ ਜਾ ਰਹੀ ਹੈ ਕਿ ਸ਼ਹਿਰ ਦੇ ਵਿੱਚ ਜੰਡਿਆਲਾ ਰੋਡ ਵਾਲਾ ਅਗਰ ਪੁਲ ਉਹ ਵੀ ਬਣਾ ਦੇਣ ਤਾਂ ਉੱਥੇ ਇੰਨੀ ਵੱਡੀ ਸਮੱਸਿਆ ਜਿਹੜੀ ਆਉਂਦੀ ਹੈ, ਉਹ ਵੀ ਸਮੱਸਿਆ ਸਰਕਾਰ ਚਾਹੇ ਤਾਂ ਦਿਨਾਂ 'ਚ ਹੀ ਖਤਮ ਕਰ ਸਕਦੀ ਹੈ। ਉਹਦਾ ਵੀ ਉਦਘਾਟਨ ਕਰ ਦੇਣ। ਲੋਕਾਂ ਦੀ ਬੜੀ ਵੱਡੀ ਡਿਮਾਂਡ ਹੈ, ਜੰਡਿਆਲਾ ਰੋਡ ਸੜਕ ਜਿਹੜੀ ਆ ਉੱਥੇ ਪੁਲ ਤੇ ਬਹੁਤ ਵੱਡੀ ਮੁਸ਼ਕਲ ਹੈ। ਉਹਨੂੰ ਵੀ ਮੁਸ਼ਕਲ ਨੂੰ ਕਹਿੰਦੇ ਆ ਕਿ ਸਰਕਾਰ ਦਾ ਬਹੁਤ ਧੰਨਵਾਦ ਹੋਏਗਾ, ਉਸ ਮੁਸ਼ਕਲ ਨੂੰ ਵੀ ਖਤਮ ਕਰ ਦਿਓ। ਪਰ ਜਿਹੜੇ India news ਦੇਖ ਰਹੇ ਜੋ, ਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਰਸਤਾ ਹੁਣ ਬਿਲਕੁਲ ਬੰਦ ਹੋ ਚੁੱਕਾ ਹੋਇਆ ਹੈ। ਤੁਸੀਂ ਜਿੱਥੇ ਹਰੀਕੇ ਜਾ ਰਹੇ ਜੋ, ਫਰੀਦਕੋਟ ਜਾ ਰਹੇ ਜੋ, ਬਠਿੰਡਾ ਜਾ ਰਹੇ ਜੋ, ਤਾਂ ਇਹ ਰਸਤਾ ਹੁਣ ਤੁਹਾਨੂੰ ਬੰਦ ਮਿਲੇਗਾ। ਅਗਰ ਤੁਸੀਂ ਅੰਮ੍ਰਿਤਸਰ ਵੀ ਜਾ ਰਹੇ ਜੋ ਤਾਂ ਇਸ ਜਗ੍ਹਾ ਦੇ ਉੱਤੇ ਬਾਈਪਾਸ ਤੇ ਸੜਕ ਤੇ ਹੁਣ ਬੱਸਾਂ ਤੁਹਾਨੂੰ ਬਹੁਤ ਮੁਸ਼ਕਲ ਹੀ ਮਿਲਣਗੀਆਂ। Cameraman person Vijay Kumar, India news, Tarn Taran.